ਕੱਲ੍ਹ ਵਿਧਾਨ ਸਭਾ ਦੇ ਵਿੱਚ ਜਦ ਪ੍ਰਤਾਪ ਸਿੰਘ ਬਾਜਵਾ ਨੇ ਪੰਜਾਬ ਦੀਆਂ ਡਰੇਨਾਂ ਦਾ ਮੁੱਦਾ ਉਠਾਇਆ ਕਿ ਤੁਹਾਡੇ ਮੰਤਰੀ ਕਹਿੰਦੇ ਸਨ ਕਿ ਡਰੇਨਾਂ ਸਾਫ਼ ਨੇ, ਪਰ ਪੰਜਾਬ 'ਚ ਡਰੇਨਾਂ ਸਾਫ਼ ਨਹੀਂ ਹੋਈਆਂ, ਪੈਸਾ ਕਿੱਧਰ ਗਿਆ, ਸਵਾਲ ਉਠਾਇਆ, ਤਾਂ ਮੁੱਖ ਮੰਤਰੀ ਸਾਹਿਬ ਭੜਕ ਗਏ, ਜਿਵੇਂ ਉਹ ਅਕਸਰ ਹੀ ਭੜਕ ਜਾਂਦੇ ਨੇ। ਤਾਂ ਉਹਨਾਂ ਨੇ ਕਿਹਾ ਕਿ ਪੰਜਾਬ ਵਿੱਚ ਜੇ ਕਾਂਗਰਸ ਅਕਾਲੀ ਦਲ ਦੀਆਂ ਸਰਕਾਰਾਂ ਤੋਂ ਬਾਅਦ ਜੇ ਕਿਸੇ ਨੇ ਸਭ ਤੋਂ ਵੱਧ ਡਰੇਨਾਂ ਦੀ ਸਫਾਈ ਕਰਾਈ ਹੈ ਤਾਂ ਉਹ ਅਸੀਂ ਹਾਂ। ਮੈਂ ਇੱਕ ਡਰੇਨ ਤੇ ਖੜ੍ਹਾ, ਇਹਨੂੰ ਚੰਦ ਭਾਨ ਵਾਲੀ ਡਰੇਨ ਵੀ ਕਹਿ ਦਿੰਦੇ ਹੈਗੇ। ਬਹੁਤ ਲੰਮਾ ਰੂਟ ਹੈ ਡਰੇਨ ਦਾ, ਬਹੁਤ ਦੂਰ ਤੋਂ ਆਉਂਦੀ ਹੈ ਤੇ ਐਂਡ ਦੇ ਵਿੱਚ ਦਰਿਆ ਦੇ ਵਿੱਚ ਜਾ ਕੇ ਡਿੱਗਦੀ ਹੈ। ਇਹ ਦਰ- ਡਰੇਨ ਜਾਂ ਪੰਜਾਬ ਦੀ ਕੋਈ ਵੀ ਡਰੇਨ ਤੁਸੀਂ ਜਾ ਕੇ ਦੇਖ ਲਓ, ਸਭ ਦੇ ਵਿੱਚ ਕੇਲੀ ਖੜ੍ਹੀ ਹੈ। ਕੋਈ ਵੀ ਡਰੇਨ ਤੁਹਾਨੂੰ ਸਾਫ਼ ਦਿਖਾਈ ਨਹੀਂ ਦੇਵੇ ਹੋਊਗੀ। ਇੱਕਾ ਦੁੱਕਾ ਕੋਈ ਲੋਕਾਂ ਨੇ ਆਪਦੇ ਪੱਧਰ ਤੇ ਸਾਫ਼ ਕਰ ਲਈਆਂ ਤਾਂ ਉਹ ਵੱਖਰੀ ਗੱਲ ਹੈ। ਆਹ ਸਾਹਮਣੇ ਤੁਸੀਂ ਬੂਟੀ ਦੇਖ ਰਹੇ ਹੋ, ਇਹਨੂੰ ਕੇਲੀ ਵੀ ਕਹਿ ਦਿੰਦੇ ਆ, ਬੂਟੀ ਵੀ ਕਹਿ ਦਿੰਦੇ ਆ, ਇਹਨੂੰ ਕੁਛ ਵੀ ਤੁਸੀਂ ਕਹਿ ਸਕਦੇ ਹੋ। ਪਰ ਸਵਾਲ ਇੱਥੇ ਇਹ ਹੈ ਕਿ ਮੁੱਖ ਮੰਤਰੀ ਸਾਹਿਬ, ਤੁਸੀਂ ਕਿਹੜੀ ਡਰੇਨ ਸਾਫ਼ ਕੀਤੀ ਹੈ ਉਹ ਤਾਂ ਲੋਕਾਂ ਨੂੰ ਦੱਸੋ। ਕਿਹੜੀ ਡਰੇਨ ਦੀ ਸਫਾਈ, ਜਿਹੜਾ ਇੰਨੇ ਕਰੋੜਾਂ ਰੁਪਇਆ ਤੁਸੀਂ ਬਜਟ ਰੱਖਿਆ ਸੀ, ਕਿਹੜੀ ਡਰੇਨ ਤੇ ਖਰਚਿਆ? ਸਾਡੀ ਕਈ ਠੇਕੇਦਾਰਾਂ ਨਾਲ ਵੀ ਗੱਲਬਾਤ ਹੋਈ, ਉਹ ਕਹਿੰਦੇ ਇਸ ਵਾਰ ਡਰੇਨਾਂ ਲਈ ਸਾਨੂੰ ਠੇਕਾ ਹੀ ਨਹੀਂ ਮਿਲਿਆ, ਠੇਕੇ ਦਿੱਤੇ ਹੀ ਨਹੀਂ ਉਸ ਤਰੀਕੇ ਨਾਲ ਜਿਵੇਂ ਪਹਿਲੀਆਂ ਸਰਕਾਰਾਂ ਦਿੰਦੀਆਂ ਆਈਆਂ। ਇਹ ਸਫਾਈ ਫਿਰ ਕਿੱਥੇ ਹੋਈ ਹੈ? ਤੇ ਜਿਹੜਾ ਉਹ ਲੋਕਾਂ ਦਾ ਪੈਸਾ ਜਿਹਨੂੰ ਤੁਹਾਡੇ ਹੀ ਮੰਤਰੀ ਬਰਿੰਦਰ ਗੋਇਲ ਜੀ ਪਿਛਲੀ ਵਿਧਾਨ ਸਭਾ ਸੈਸ਼ਨ ਵਿੱਚ ਖੜ੍ਹ ਕੇ ਕਹਿੰਦੇ ਸੀ ਕਿ ਹੜ੍ਹਾਂ ਦੀਆਂ ਤਿਆਰੀਆਂ ਪੂਰੀਆਂ, ਲੋਕਾਂ ਦਾ ਪੈਸਾ ਲੋਕਾਂ ਤੇ ਖਰਚਿਆ ਜਾਵੇਗਾ, ਡਰੇਨਾਂ ਦਾ ਪੈ- ਡਰੇਨਾਂ ਦੀ ਸਫਾਈਆਂ ਕੀਤੀਆਂ ਜਾ ਰਹੀਆਂ, ਉਹ ਕਿਹੜੀ ਡਰੇਨ ਦੀ ਸਫਾਈ ਕੀਤੀ ਹੈ? ਆ ਜਿੱਥੋਂ ਤੱਕ ਤੁਸੀਂ ਇੱਧਰ ਦੇਖ ਲਓ, ਇੱਧਰ ਹੈ, ਦੂਜਾ ਪਾਸਾ ਇਸ ਡਰੇਨ ਦਾ ਇੱਧਰ ਆ, ਉੱਥੇ ਦੇਖ ਲਓ। ਜਿੱਥੋਂ ਤੱਕ ਤੁਸੀਂ ਦੇਖੋਗੇ ਆ ਪੁਲਾਂ ਹੇਠੋਂ ਜਿਹੜੀ ਆ ਪੁਲਾਂ ਕੋਲੋਂ ਸਫਾਈ ਕੀਤੀ ਹੈ, ਇਹ ਕੁਝ ਲੋਕਾਂ ਨੇ ਸਫਾਈ ਕੀਤੀ ਹੈ ਤਾਂ ਕਿ ਉਸ ਸਮੇਂ ਜਦੋਂ ਪਾਣੀ ਬਹੁਤ ਜ਼ਿਆਦਾ ਸੀ ਤਾਂ ਪੁਲਾਂ ਦੇ ਉੱਪਰ ਦੀ ਪਾਣੀ ਲੰਘਣ ਲੱਗ ਗਿਆ ਸੀ, ਇਸ ਕਰਕੇ ਉਨੀ ਕੁ ਸਫਾਈ ਕਰ ਲਈ। ਪਰ ਬਾਕੀ ਦੀ ਸਫਾਈ ਜੋ ਸਰਕਾਰ ਦੀ ਜ਼ਿੰਮੇਵਾਰੀ ਸੀ, ਉਹ ਸਰਕਾਰ ਕਿੱਥੇ ਖੜ੍ਹੀ ਹੈ? ਜੇਕਰ ਮੁੱਖ ਮੰਤਰੀ ਸਾਹਿਬ ਨੂੰ ਇਹ ਗੱਲ ਝੂਠੀ ਲੱਗਦੀ ਹੈ ਤਾਂ ਅਸੀਂ ਮੁੱਖ ਮੰਤਰੀ ਸਾਹਿਬ ਨੂੰ ਇਹ ਚੈਲੰਜ ਕਰਦੇ ਹਾਂ ਕਿ ਉਹ ਆਪਣਾ ਮੀਡੀਆ ਵੀ ਨਾਲ ਲੈ ਲੈਣ ਜੋ ਉਹਨਾਂ ਦੇ ਨਾਲ ਹੁੰਦਾ, ਤੇ ਅਸੀਂ ਨਾਲ ਚੱਲਾਂਗੇ ਉਹਨਾਂ ਦੇ, ਸਤਿਕਾਰਯੋਗ ਨੇ, ਅਸੀਂ ਪਿੱਛੇ ਗੱਡੀ ਲਾ ਕੇ ਚੱਲਾਂਗੇ। ਪੰਜਾਬ ਦੀ ਕਿਹੜੀ ਡਰੇਨ, ਕਿਹੜੀ ਚੋਕ, ਕਿਹੜਾ ਖਾਲਾ, ਜੋ ਵੀ ਵੱਖੋ ਵੱਖਰੇ ਨਾਂ ਹੈ ਇਹਨਾਂ ਦੇ, ਕਿਹੜਾ ਸਾਫ਼ ਹੈ ਜਿਹੜਾ ਮੁੱਖ ਮੰਤਰੀ ਸਾਹਿਬ ਨੇ ਕਰਵਾਇਆ ਜਾਂ ਇਹਨਾਂ ਦੀ ਸਰਕਾਰ ਨੇ ਕਰਵਾਇਆ? ਜੇ ਉਹ ਸਾਫ਼ ਹੈ ਅਸੀਂ ਮੰਨ ਲਵਾਂਗੇ, ਅਸੀਂ ਉੱਥੇ ਮਾਫੀ ਮੰਗਾਂਗੇ, ਪਰ ਇਹ ਕੈਮਰੇ ਤੇ ਗੱਲ ਕਰਨ। ਜਿਹੜੀ ਵਿਧਾਨ ਸਭਾ ਦੇ ਵਿੱਚ ਖੜ੍ਹ ਕੇ ਸਿਰਫ ਵਿਰੋਧੀਆਂ ਦੇ ਉੱਤੇ ਚੁਟਕਲੇ ਤੰਜ ਕੱਸ ਕੇ ਇਹ ਗੱਲ ਮਾਨ ਸਾਹਿਬ ਨਹੀਂ ਚੱਲਣੀ। ਪੰਜਾਬ ਦੇ ਲੋਕ ਸੱਚਾਈ ਨੂੰ ਜਾਣਦੇ ਆ। ਆ ਤੁਹਾਡੇ ਸਾਹਮਣੇ ਅਸੀਂ ਅਸਲੀਅਤ ਦਿਖਾਤੀ। ਤੁਸੀਂ ਜਿਹੜੀ ਡਰੇਨ ਕਹੋਗੇ ਨਾਂ ਲੈ ਦਿਓ ਸਾਨੂੰ, ਵੈਬਸਾਈਟ ਤੇ ਕਮੈਂਟ ਕਰ ਦਿਓ, ਅਸੀਂ ਤੁਹਾਡੇ ਨਾਲ ਚੱਲਦੇ ਹਾਂ, ਤਾਂ ਤੁਸੀਂ ਦਿਖਾ ਦਿਓ ਕਿ ਆਹ ਡਰੇਨ ਸਾਫ਼ ਹੈ। ਅਸੀਂ ਹੜ੍ਹਾਂ ਦੌਰਾਨ ਪੰਜਾਬ 'ਚ ਸਾਰੇ ਪਾਸੇ ਘੁੰਮੇ ਹਾਂ, ਅਸੀਂ ਨਹੀਂ ਦੇਖਿਆ ਕਿ ਕਿਸੇ ਡਰੇਨ ਦੀ ਪ੍ਰੋਪਰ ਸਫਾਈ ਹੋਈ ਹੋਵੇ। ਡਰੇਨ ਤਾਂ ਛੱਡੋ, ਤੁਸੀਂ ਨਹਿਰਾਂ ਤੇ ਚਲੇ ਚੱਲੋ, ਨਹਿਰਾਂ ਦੀ ਪ੍ਰੋਪਰ ਸਫਾਈ ਹੋਈ ਹੋਵੇ, ਨਹਿਰਾਂ ਦੇ ਵਿੱਚ ਤੱਕ ਦਰਖਤ ਖੜ੍ਹੇ ਆ। ਇਹ ਹਾਲਾਤ ਨੇ ਇਸ ਵਕਤ ਇਰੀਗੇਸ਼ਨ ਮਹਿਕਮੇ ਦੇ। ਸੋ ਮਾਨ ਸਾਹਿਬ, ਕੱਲੇ ਚੁਟਕਲੇ ਕਰਕੇ ਕੱਲੀਆਂ ਵਿਧਾਨ ਸਭਾ ਦੇ ਵਿੱਚ ਵਿਰੋਧੀ ਤੁਹਾਡੇ ਤੋਂ ਜਿਹੜੀ ਇਹ ਗੱਲਬਾਤ 'ਚ ਨਹੀਂ ਆ ਸਕਦੇ ਜਿੰਨੀਆਂ ਤੁਹਾਨੂੰ ਗੱਲਾਂ ਆਉਂਦੀਆਂ।
ਇਹ ਗੱਲਾਂ ਤੇ ਪਰਦੇ ਨਹੀਂ ਪੈਣੇ। ਆ ਗੱਲਾਂ ਤੁਹਾਡੇ ਵਿਧਾਨ ਸਭਾ ਦੇ ਵਿੱਚ ਕੀਤੇ ਚੁਟਕਲੇ ਇਹਨਾਂ ਗੱਲਾਂ ਨੂੰ ਮਿਟਾ ਨਹੀਂ ਸਕਦੇ। ਲੋਕ ਜਾਣਦੇ ਨੇ ਕਿ ਜ਼ਮੀਨੀ ਪੱਧਰ ਤੇ ਤੁਸੀਂ ਕੰਮ ਨਹੀਂ ਕੀਤਾ, ਹੜ੍ਹਾਂ ਨੂੰ ਲੈ ਕੇ ਵੀ ਤੁਸੀਂ ਜਿਹੜੀਆਂ ਕੰਮ ਕਰਨੇ ਸੀ ਉਹ ਨਹੀਂ ਕੀਤੇ। ਸੋ ਇਹ ਤਸਵੀਰ ਇੱਕ ਵਾਰ ਮੈਂ ਫਿਰ ਕਹੂੰਗਾ ਕੈਮਰਾਮੈਨ ਨੂੰ ਕਿ ਉਹ ਚੰਗੀ ਤਰ੍ਹਾਂ ਦਿਖਾ ਦੇਣ ਤਾਂ ਕਿ ਮਾਨ ਸਾਹਿਬ, ਉਹਨਾਂ ਦੀ ਸਾਰੀ ਜਿਹੜੀ ਆਮ ਆਦਮੀ ਪਾਰਟੀ ਹੈ, ਖਾਸ ਕਰਕੇ ਉਹਨਾਂ ਦੇ ਜਿਹੜੇ ਮੰਤਰੀ ਨੇ ਬਰਿੰਦਰ ਗੋਇਲ ਜੀ, ਉਹ ਵੀ ਇਹ ਤਸਵੀਰ ਨੂੰ ਗੌਰ ਨਾਲ ਤੱਕ ਲੈਣ। ਉਹਨਾਂ ਦਾ ਤੱਕਣਾ ਬੜਾ ਜ਼ਰੂਰੀ ਹੈ, ਕਿਉਂਕਿ ਜੇਕਰ ਉਹ ਨਹੀਂ ਦੇਖਣਗੇ ਤਾਂ ਲੋਕ ਉਹਨਾਂ ਨੂੰ ਵੀ ਕਿਵੇਂ ਪਤਾ ਲੱਗੇਗਾ ਕਿ ਜਿਹੜੀਆਂ ਉਹਨਾਂ ਨੇ ਗੱਲਾਂ ਕੀਤੀਆਂ, ਵੱਡੀਆਂ ਵੱਡੀਆਂ ਗੱਲਾਂ ਡਰੇਨ ਦੀ ਸਫਾਈ ਨੂੰ ਲੈ ਕੇ ਕੀਤੀਆਂ, ਉਹ ਕਿੱਥੇ ਖੜੀਆਂ। ਸੋ ਜਦੋਂ ਸਵਾਲ ਵਿਰੋਧੀ ਧਿਰ ਉਠਾਵੇ ਤਾਂ ਉੱਥੇ ਇਸ ਗੱਲ, ਸਿਰਫ ਇਹ ਗੱਲ ਤੇ ਕਿ ਅਸੀਂ ਤੁਹਾਨੂੰ ਦਬਾਉਣਾ ਹੀ ਹੈ, ਅਸੀਂ ਤੁਹਾਨੂੰ ਇਹ ਕਰਨਾ ਹੀ ਹੈ, ਉਹ ਨਹੀਂ ਹੋਣਾ ਚਾਹੀਦਾ। ਉਲਟਾ ਸਹੀ ਜਿਹੜਾ ਗੱਲ ਦਾ ਜਵਾਬ ਦੇਣਾ ਚਾਹੀਦਾ ਕਿ ਹਾਂ ਜੀ, ਸਾਡੇ ਤੋਂ ਇਹ ਕੁਤਾਹੀ ਰਹੀ ਹੈ ਕਿ ਅਸੀਂ ਡਰੇਨਾਂ, ਚੋਆਂ, ਨਾਲਿਆਂ ਨੂੰ ਉਸ ਤਰੀਕੇ ਨਾਲ ਸਾਫ਼ ਨਹੀਂ ਕਰ ਸਕੇ। ਸੋ ਇਹ ਸਰਕਾਰ ਦੀ ਵੱਡੀ ਨਲਾਇਕੀ ਹੈ ਜਿਹੜੀ ਤੁਹਾਡੇ ਸਾਹਮਣੇ ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਇਹਨੂੰ ਗੌਰ ਕਰਿਓ। ਬਾਕੀ ਤੁਹਾਨੂੰ ਚੈਲੰਜ ਹੈ ਕਿ ਜਿਹੜੀ ਵੀ ਤੁਸੀਂ ਡਰੇਨ ਦੀ ਗੱਲ ਕਹੋਗੇ, ਅਸੀਂ ਤੁਹਾਡੇ ਨਾਲ ਜਾ ਕੇ ਦਿਖਾ ਦਿਆਂਗੇ ਕਿ ਕਿੰਨੀ ਕੁ ਸਫਾਈ ਤੁਹਾਡੇ ਮਹਿਕਮੇ ਨੇ ਕੀਤੀ ਹੈ। ਬਾਕੀ ਗੱਲਾਂ ਕਰਨ ਨੂੰ ਬਹੁਤ ਹੋਰ ਨੇ, ਤੁਹਾਡੇ ਮੰਤਰੀ ਸਾਹਿਬ ਦੀਆਂ ਵੀ ਹੋਰ ਨੇ, ਉਹਨਾਂ ਦੇ ਭਰਾ ਦੀਆਂ ਵੀ ਹੋਰ ਨੇ। ਉਹ ਆਉਣ ਵਾਲੇ ਸਮੇਂ ਦੇ ਵਿੱਚ ਕੁਝ ਖੁਲਾਸੇ ਤੁਹਾਡੇ ਨਾਲ ਉਹ ਵੀ ਸਾਂਝੇ ਕਰਾਂਗੇ। ਕੱਲ੍ਹ ਵਿਧਾਨ ਸਭਾ ਦੇ ਵਿੱਚ ਜਦ ਪ੍ਰਤਾਪ ਸਿੰਘ ਬਾਜਵਾ ਨੇ ਪੰਜਾਬ ਦੀਆਂ ਡਰੇਨਾਂ ਦਾ ਮੁੱਦਾ ਉਠਾਇਆ ਕਿ ਤੁਹਾਡੇ ਮੰਤਰੀ ਕਹਿੰਦੇ ਸਨ ਕਿ ਡਰੇਨਾਂ ਸਾਫ਼ ਨੇ, ਪਰ ਪੰਜਾਬ 'ਚ ਡਰੇਨਾਂ ਸਾਫ਼ ਨਹੀਂ ਹੋਈਆਂ, ਪੈਸਾ ਕਿੱਧਰ ਗਿਆ, ਸਵਾਲ ਉਠਾਇਆ, ਤਾਂ ਮੁੱਖ ਮੰਤਰੀ ਸਾਹਿਬ ਭੜਕ ਗਏ, ਜਿਵੇਂ ਉਹ ਅਕਸਰ ਹੀ ਭੜਕ ਜਾਂਦੇ ਨੇ। ਤਾਂ ਉਹਨਾਂ ਨੇ ਕਿਹਾ ਕਿ ਪੰਜਾਬ ਵਿੱਚ ਜੇ ਕਾਂਗਰਸ ਅਕਾਲੀ ਦਲ ਦੀਆਂ ਸਰਕਾਰਾਂ ਤੋਂ ਬਾਅਦ ਜੇ ਕਿਸੇ ਨੇ ਸਭ ਤੋਂ ਵੱਧ ਡਰੇਨਾਂ ਦੀ ਸਫਾਈ ਕਰਾਈ ਹੈ ਤਾਂ ਉਹ ਅਸੀਂ ਹਾਂ। ਮੈਂ ਇੱਕ ਡਰੇਨ ਤੇ ਖੜ੍ਹਾ, ਇਹਨੂੰ ਚੰਦ ਭਾਨ ਵਾਲੀ ਡਰੇਨ ਵੀ ਕਹਿ ਦਿੰਦੇ ਹੈਗੇ। ਬਹੁਤ ਲੰਮਾ ਰੂਟ ਹੈ ਡਰੇਨ ਦਾ, ਬਹੁਤ ਦੂਰ ਤੋਂ ਆਉਂਦੀ ਹੈ ਤੇ ਐਂਡ ਦੇ ਵਿੱਚ ਦਰਿਆ ਦੇ ਵਿੱਚ ਜਾ ਕੇ ਡਿੱਗਦੀ ਹੈ। ਇਹ ਡਰੇਨ ਜਾਂ ਪੰਜਾਬ ਦੀ ਕੋਈ ਵੀ ਡਰੇਨ ਤੁਸੀਂ ਜਾ ਕੇ ਦੇਖ ਲਓ, ਸਭ ਦੇ ਵਿੱਚ ਕੇਲੀ ਖੜ੍ਹੀ ਹੈ। ਕੋਈ ਵੀ ਡਰੇਨ ਤੁਹਾਨੂੰ ਸਾਫ਼ ਦਿਖਾਈ ਨਹੀਂ ਦੇਵੇ ਹੋਊਗੀ। ਇੱਕਾ ਦੁੱਕਾ ਕੋਈ ਲੋਕਾਂ ਨੇ ਆਪਦੇ ਪੱਧਰ ਤੇ ਸਾਫ਼ ਕਰ ਲਈਆਂ ਤਾਂ ਉਹ ਵੱਖਰੀ ਗੱਲ ਹੈ। ਆਹ ਸਾਹਮਣੇ ਤੁਸੀਂ ਬੂਟੀ ਦੇਖ ਰਹੇ ਹੋ, ਇਹਨੂੰ ਕੇਲੀ ਵੀ ਕਹਿ ਦਿੰਦੇ ਆ, ਬੂਟੀ ਵੀ ਕਹਿ ਦਿੰਦੇ ਆ, ਇਹਨੂੰ ਕੁਛ ਵੀ ਤੁਸੀਂ ਕਹਿ ਸਕਦੇ ਹੋ। ਪਰ ਸਵਾਲ ਇੱਥੇ ਇਹ ਹੈ ਕਿ ਮੁੱਖ ਮੰਤਰੀ ਸਾਹਿਬ, ਤੁਸੀਂ ਕਿਹੜੀ ਡਰੇਨ ਸਾਫ਼ ਕੀਤੀ ਹੈ ਉਹ ਤਾਂ ਲੋਕਾਂ ਨੂੰ ਦੱਸੋ। ਕਿਹੜੀ ਡਰੇਨ ਦੀ ਸਫਾਈ, ਜਿਹੜਾ ਇੰਨੇ ਕਰੋੜਾਂ ਰੁਪਇਆ ਤੁਸੀਂ ਬਜਟ ਰੱਖਿਆ ਸੀ, ਕਿਹੜੀ ਡਰੇਨ ਤੇ ਖਰਚਿਆ? ਸਾਡੀ ਕਈ ਠੇਕੇਦਾਰਾਂ ਨਾਲ ਵੀ ਗੱਲਬਾਤ ਹੋਈ, ਉਹ ਕਹਿੰਦੇ ਇਸ ਵਾਰ ਡਰੇਨਾਂ ਲਈ ਸਾਨੂੰ ਠੇਕਾ ਹੀ ਨਹੀਂ ਮਿਲਿਆ, ਠੇਕੇ ਦਿੱਤੇ ਹੀ ਨਹੀਂ ਉਸ ਤਰੀਕੇ ਨਾਲ ਜਿਵੇਂ ਪਹਿਲੀਆਂ ਸਰਕਾਰਾਂ ਦਿੰਦੀਆਂ ਆਈਆਂ। ਇਹ ਸਫਾਈ ਫਿਰ ਕਿੱਥੇ ਹੋਈ ਹੈ? ਤੇ ਜਿਹੜਾ ਉਹ ਲੋਕਾਂ ਦਾ ਪੈਸਾ ਜਿਹਨੂੰ ਤੁਹਾਡੇ ਹੀ ਮੰਤਰੀ ਬਰਿੰਦਰ ਗੋਇਲ ਜੀ ਪਿਛਲੀ ਵਿਧਾਨ ਸਭਾ ਸੈਸ਼ਨ ਵਿੱਚ ਖੜ੍ਹ ਕੇ ਕਹਿੰਦੇ ਸੀ ਕਿ ਹੜ੍ਹਾਂ ਦੀਆਂ ਤਿਆਰੀਆਂ ਪੂਰੀਆਂ, ਲੋਕਾਂ ਦਾ ਪੈਸਾ ਲੋਕਾਂ ਤੇ ਖਰਚਿਆ ਜਾਵੇਗਾ, ਡਰੇਨਾਂ ਦਾ ਪੈ ਡਰੇਨਾਂ ਦੀ ਸਫਾਈਆਂ ਕੀਤੀਆਂ ਜਾ ਰਹੀਆਂ, ਉਹ ਕਿਹੜੀ ਡਰੇਨ ਦੀ ਸਫਾਈ ਕੀਤੀ ਹੈ? ਆ ਜਿੱਥੋਂ ਤੱਕ ਤੁਸੀਂ ਇੱਧਰ ਦੇਖ ਲਓ, ਇੱਧਰ ਹੈ, ਦੂਜਾ ਪਾਸਾ ਇਸ ਡਰੇਨ ਦਾ ਇੱਧਰ ਆ, ਉੱਥੇ ਦੇਖ ਲਓ। ਜਿੱਥੋਂ ਤੱਕ ਤੁਸੀਂ ਦੇਖੋਗੇ ਆ ਪੁਲਾਂ ਹੇਠੋਂ ਜਿਹੜੀ ਆ ਪੁਲਾਂ ਕੋਲੋਂ ਸਫਾਈ ਕੀਤੀ ਹੈ, ਇਹ ਕੁਝ ਲੋਕਾਂ ਨੇ ਸਫਾਈ ਕੀਤੀ ਹੈ ਤਾਂ ਕਿ ਉਸ ਸਮੇਂ ਜਦੋਂ ਪਾਣੀ ਬਹੁਤ ਜ਼ਿਆਦਾ ਸੀ ਤਾਂ ਪੁਲਾਂ ਦੇ ਉੱਪਰ ਦੀ ਪਾਣੀ ਲੰਘਣ ਲੱਗ ਗਿਆ ਸੀ, ਇਸ ਕਰਕੇ ਉਨੀ ਕੁ ਸਫਾਈ ਕਰ ਲਈ। ਪਰ ਬਾਕੀ ਦੀ ਸਫਾਈ ਜੋ ਸਰਕਾਰ ਦੀ ਜ਼ਿੰਮੇਵਾਰੀ ਸੀ, ਉਹ ਸਰਕਾਰ ਕਿੱਥੇ ਖੜ੍ਹੀ ਹੈ? ਜੇਕਰ ਮੁੱਖ ਮੰਤਰੀ ਸਾਹਿਬ ਨੂੰ ਇਹ ਗੱਲ ਝੂਠੀ ਲੱਗਦੀ ਹੈ ਤਾਂ ਅਸੀਂ ਮੁੱਖ ਮੰਤਰੀ ਸਾਹਿਬ ਨੂੰ ਇਹ ਚੈਲੰਜ ਕਰਦੇ ਹਾਂ ਕਿ ਉਹ ਆਪਣਾ ਮੀਡੀਆ ਵੀ ਨਾਲ ਲੈ ਲੈਣ ਜੋ ਉਹਨਾਂ ਦੇ ਨਾਲ ਹੁੰਦਾ, ਤੇ ਅਸੀਂ ਨਾਲ ਚੱਲਾਂਗੇ ਉਹਨਾਂ ਦੇ। ਸਤਿਕਾਰਯੋਗ ਨੇ, ਅਸੀਂ ਪਿੱਛੇ ਗੱਡੀ ਲਾ ਕੇ ਚੱਲਾਂਗੇ। ਪੰਜਾਬ ਦੀ ਕਿਹੜੀ ਡਰੇਨ, ਕਿਹੜੀ ਚੋਕ, ਕਿਹੜਾ ਖਾਲਾ, ਜੋ ਵੀ ਵੱਖੋ ਵੱਖਰੇ ਨਾਂ ਇਹਨਾਂ ਦੇ, ਕਿਹੜਾ ਸਾਫ਼ ਹੈ ਜਿਹੜਾ ਮੁੱਖ ਮੰਤਰੀ ਸਾਹਿਬ ਨੇ ਕਰਵਾਇਆ ਜਾਂ ਇਹਨਾਂ ਦੀ ਸਰਕਾਰ ਨੇ ਕਰਵਾਇਆ, ਜੇ ਉਹ ਸਾਫ਼ ਹੈ ਅਸੀਂ ਮੰਨ ਲਵਾਂਗੇ, ਅਸੀਂ ਉੱਥੇ ਮਾਫੀ ਮੰਗਾਂਗੇ। ਪਰ ਇਹ ਕੈਮਰੇ ਤੇ ਗੱਲ ਕਰਨ, ਜਿਹੜੀ ਵਿਧਾਨ ਸਭਾ ਦੇ ਵਿੱਚ ਖੜ੍ਹ ਕੇ ਸਿਰਫ ਵਿਰੋਧੀਆਂ ਦੇ ਉੱਤੇ ਚੁਟਕਲੇ ਤੰਜ ਕੱਸ ਕੇ ਇਹ ਗੱਲ ਮਾਨ ਸਾਹਿਬ ਨਹੀਂ ਚੱਲਣੀ। ਪੰਜਾਬ ਦੇ ਲੋਕ ਸੱਚਾਈ ਨੂੰ ਜਾਣਦੇ ਆ। ਆ ਤੁਹਾਡੇ ਸਾਹਮਣੇ ਅਸੀਂ ਅਸਲੀਅਤ ਦਿਖਾਤੀ। ਤੁਸੀਂ ਜਿਹੜੀ ਡਰੇਨ ਕਹੋਗੇ ਨਾਂ ਲੈ ਦਿਓ ਸਾਨੂੰ, ਵੈਬਸਾਈਟ ਤੇ ਕਮੈਂਟ ਕਰ ਦਿਓ, ਅਸੀਂ ਤੁਹਾਡੇ ਨਾਲ ਚੱਲਦੇ ਹਾਂ, ਤਾਂ ਤੁਸੀਂ ਦਿਖਾ ਦਿਓ ਕਿ ਆਹ ਡਰੇਨ ਸਾਫ਼ ਹੈ। ਅਸੀਂ ਹੜ੍ਹਾਂ ਦੌਰਾਨ ਪੰਜਾਬ 'ਚ ਸਾਰੇ ਪਾਸੇ ਘੁੰਮੇ ਹਾਂ, ਅਸੀਂ ਨਹੀਂ ਦੇਖਿਆ ਕਿ ਕਿਸੇ ਡਰੇਨ ਦੀ ਪ੍ਰੋਪਰ ਸਫਾਈ ਹੋਈ ਹੋਵੇ। ਡਰੇਨ ਤਾਂ ਛੱਡੋ, ਤੁਸੀਂ ਨਹਿਰਾਂ 'ਤੇ ਚਲੇ ਚੱਲੋ, ਨਹਿਰਾਂ ਦੀ ਪ੍ਰੋਪਰ ਸਫਾਈ ਹੋਈ ਹੋਵੇ, ਨਹਿਰਾਂ ਦੇ ਵਿੱਚ ਤੱਕ ਦਰਖਤ ਖੜ੍ਹੇ ਆ। ਇਹ ਹਾਲਾਤ ਨੇ ਇਸ ਵਕਤ ਇਰੀਗੇਸ਼ਨ ਮਹਿਕਮੇ ਦੇ। ਸੋ ਮਾਨ ਸਾਹਿਬ, ਕੱਲੇ ਚੁਟਕਲੇ ਕਰਕੇ ਕੱਲੀਆਂ ਵਿਧਾਨ ਸਭਾ ਦੇ ਵਿੱਚ ਵਿਰੋਧੀ ਤੁਹਾਡੇ ਤੋਂ ਜਿਹੜੀ ਇਹ ਗੱਲਬਾਤ 'ਚ ਨਹੀਂ ਆ ਸਕਦੇ, ਜਿੰਨੀਆਂ ਤੁਹਾਨੂੰ ਗੱਲਾਂ ਆਉਂਦੀਆਂ, ਇਹ ਗੱਲਾਂ ਤੇ ਪਰਦੇ ਨਹੀਂ ਪੈਣੇ। ਆ ਗੱਲਾਂ ਤੁਹਾਡੇ ਵਿਧਾਨ ਸਭਾ ਦੇ ਵਿੱਚ ਕੀਤੇ ਚੁਟਕਲੇ ਇਹਨਾਂ ਗੱਲਾਂ ਨੂੰ ਮਿਟਾ ਨਹੀਂ ਸਕਦੇ। ਲੋਕ ਜਾਣਦੇ ਨੇ ਕਿ ਜ਼ਮੀਨੀ ਪੱਧਰ ਤੇ ਤੁਸੀਂ ਕੰਮ ਨਹੀਂ ਕੀਤਾ, ਹੜ੍ਹਾਂ ਨੂੰ ਲੈ ਕੇ ਵੀ ਤੁਸੀਂ ਜਿਹੜੀਆਂ ਕੰਮ ਕਰਨੇ ਸੀ ਉਹ ਨਹੀਂ ਕੀਤੇ। ਸੋ ਇਹ ਤਸਵੀਰ ਇੱਕ ਵਾਰ ਮੈਂ ਫਿਰ ਕਹੂੰਗਾ ਕੈਮਰਾਮੈਨ ਨੂੰ ਕਿ ਉਹ ਚੰਗੀ ਤਰ੍ਹਾਂ ਦਿਖਾ ਦੇਣ, ਤਾਂ ਕਿ ਮਾਨ ਸਾਹਿਬ, ਉਹਨਾਂ ਦੀ ਸਾਰੀ ਜਿਹੜੀ ਆਮ ਆਦਮੀ ਪਾਰਟੀ ਹੈ, ਖਾਸ ਕਰਕੇ ਉਹਨਾਂ ਦੇ ਜਿਹੜੇ ਮੰਤਰੀ ਨੇ ਬਰਿੰਦਰ ਗੋਇਲ ਜੀ, ਉਹ ਵੀ ਇਹ ਤਸਵੀਰ ਨੂੰ ਗੌਰ ਨਾਲ ਤੱਕ ਲੈਣ। ਉਹਨਾਂ ਦਾ ਤੱਕਣਾ ਬੜਾ ਜ਼ਰੂਰੀ ਹੈ, ਕਿਉਂਕਿ ਜੇਕਰ ਉਹ ਨਹੀਂ ਦੇਖਣਗੇ ਤਾਂ ਲੋਕ ਉਹਨਾਂ ਨੂੰ ਵੀ ਕਿਵੇਂ ਪਤਾ ਲੱਗੇਗਾ ਕਿ ਜਿਹੜੀਆਂ ਉਹਨਾਂ ਨੇ ਗੱਲਾਂ ਕੀਤੀਆਂ, ਵੱਡੀਆਂ ਵੱਡੀਆਂ ਗੱਲਾਂ ਡਰੇਨ ਦੀ ਸਫਾਈ ਨੂੰ ਲੈ ਕੇ ਕੀਤੀਆਂ, ਉਹ ਕਿੱਥੇ ਖੜੀਆਂ। ਸੋ ਜਦੋਂ ਸਵਾਲ ਵਿਰੋਧੀ ਧਿਰ ਉਠਾਵੇ ਤਾਂ ਉੱਥੇ ਇਸ ਗੱਲ, ਸਿਰਫ ਇਹ ਗੱਲ ਤੇ ਕਿ ਅਸੀਂ ਤੁਹਾਨੂੰ ਦਬਾਉਣਾ ਹੀ ਹੈ, ਅਸੀਂ ਤੁਹਾਨੂੰ ਇਹ ਕਰਨਾ ਹੀ ਹੈ, ਉਹ ਨਹੀਂ ਹੋਣਾ ਚਾਹੀਦਾ। ਉਲਟਾ ਸਹੀ ਜਿਹੜਾ ਗੱਲ ਦਾ ਜਵਾਬ ਦੇਣਾ ਚਾਹੀਦਾ ਕਿ ਹਾਂ ਜੀ, ਸਾਡੇ ਤੋਂ ਇਹ ਕੁਤਾਹੀ ਰਹੀ ਹੈ ਕਿ ਅਸੀਂ ਡਰੇਨਾਂ, ਚੋਆਂ, ਨਾਲਿਆਂ ਨੂੰ ਉਸ ਤਰੀਕੇ ਨਾਲ ਸਾਫ਼ ਨਹੀਂ ਕਰ ਸਕੇ। ਸੋ ਇਹ ਸਰਕਾਰ ਦੀ ਵੱਡੀ ਨਲਾਇਕੀ ਹੈ ਜਿਹੜੀ ਤੁਹਾਡੇ ਸਾਹਮਣੇ ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਇਹਨੂੰ ਗੌਰ ਕਰਿਓ। ਬਾਕੀ ਤੁਹਾਨੂੰ ਚੈਲੰਜ ਹੈ ਕਿ ਜਿਹੜੀ ਵੀ ਤੁਸੀਂ ਡਰੇਨ ਦੀ ਗੱਲ ਕਹੋਗੇ, ਅਸੀਂ ਤੁਹਾਡੇ ਨਾਲ ਜਾ ਕੇ ਦਿਖਾ ਦਿਆਂਗੇ ਕਿ ਕਿੰਨੀ ਕੁ ਸਫਾਈ ਤੁਹਾਡੇ ਮਹਿਕਮੇ ਨੇ ਕੀਤੀ ਹੈ। ਬਾਕੀ ਗੱਲਾਂ ਕਰਨ ਨੂੰ ਬਹੁਤ ਹੋਰ ਨੇ, ਤੁਹਾਡੇ ਮੰਤਰੀ ਸਾਹਿਬ ਦੀਆਂ ਵੀ ਹੋਰ ਨੇ, ਉਹਨਾਂ ਦੇ ਭਰਾ ਦੀਆਂ ਵੀ ਹੋਰ ਨੇ। ਉਹ ਆਉਣ ਵਾਲੇ ਸਮੇਂ ਦੇ ਵਿੱਚ ਕੁਝ ਖੁਲਾਸੇ ਤੁਹਾਡੇ ਨਾਲ ਉਹ ਵੀ ਸਾਂਝੇ ਕਰਾਂਗੇ।